ਲੀਡਰਸ਼ਿਪ ਤੇ ਵਿਸ਼ੇਸ਼ ਤੌਰ ਤੇ ਮਹਿਲ ਕਲਾਂ ਬਲਾਕ ਦੇ ਵੱਖ-ਵੱਖ ਸਕੂਲਾਂ ਦੇ ਜੁਝਾਰੂ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਹੀ ਜਥੇਬੰਦੀ ਦੇ ਸਿਧਾਂਤਾਂ ਦੇ ਮੁਤਾਬਕ ਜੋ ਅੱਜ ਚੋਣ ਕੀਤੀ ਗਈ ਹੈ, ਚੋਣ ਦੇ ਵਿੱਚ ਰੀ ਸੰਗਠਿਤ ਕਮੇਟੀ, ਬੇਸ਼ੱਕ ਸਾਡੇ ਪਹਿਲਾਂ ਵਾਲੇ ਸਾਥੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਹੀ ਦੂਸਰੀ ਗੱਲ, ਬਸ ਕੁਝ ਰਹਿ ਨਹੀਂ ਗਿਆ, ਸਾਥੀ ਰਜੀਵ ਜੀ ਨੇ ਤੇ ਬਾਕੀ ਸਾਥੀਆਂ ਨੇ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਰਾ ਸਾਂਝਾ ਕਰ ਲਿਆ। ਪਰੰਤੂ ਫਿਰ ਵੀ ਜਿਸ ਜਥੇਬੰਦੀ ਤੋਂ ਮੈਂ ਵੀ ਖੁਦ ਹੱਕਾਂ ਦੀ ਖਾਤਰ ਲੜਨਾ ਤੁਰਨਾ ਸਿੱਖਿਆ, ਸਾਥੀ ਰਜੀਵ ਜੀ ਜਾਂ ਉਸ ਤੋਂ ਬਾਅਦ ਸਾਡੇ ਸਾਥੀ ਨਿਰਮਲ ਚੌਹਾਨਕੇ ਜੀ, ਲਖਵੀਰ ਠੂਲੀਆ ਜੀ ਤੇ ਇੱਧਰ ਪਲਵਿੰਦਰ ਠੀਕਰੀਵਾਲਾ ਜੀ, ਤਾਂ ਹੋਰ ਜਿੰਨੇ ਵੀ ਸਾਥੀ ਬੈਠੇ ਆ, ਇਹਨਾਂ ਦੇ ਨਾਲ ਬਹੁਤ ਜ਼ਿਆਦਾ ਸਮਾਂ ਵਿਚਾਰਿਆ ਤੇ ਦੇਖਿਆ ਵੀ ਕਿਸ ਤਰ੍ਹਾਂ ਇਹ ਇਹਨਾਂ ਦੇ ਵਿੱਚ ਸਮਰਪਿਤ ਦੀ ਭਾਵਨਾ। ਕੋਈ ਵੀ ਜਥੇਬੰਦੀ ਅਜਿਹੀ ਨਹੀਂ ਹੁੰਦੀ ਜਿਹਦੇ ਵਿੱਚ ਆਪਣੇ ਕਿੱਤੇ ਦੇ ਪ੍ਰਤੀ ਸਮਰਪਿਤ ਦੀ ਭਾਵਨਾ ਨਾ ਹੋਵੇ ਤੇ ਨਾਲ ਦੀ ਹੀ ਨਾਲ ਇੱਥੋਂ ਦੀਆਂ ਮੌਜੂਦਾ ਸਰਕਾਰਾਂ ਤੇ ਸਰਮਾਏਦਾਰੀ ਸਿਸਟਮ ਦੇ ਅਧੀਨ ਜਿਹੜਾ ਸਾਡਾ ਸ਼ੋਸ਼ਣ ਕੀਤਾ ਜਾਂਦਾ ਹੁੰਦਾ ਟੇਢੀ ਢੰਗ ਦੇ ਨਾਲ, ਉਸ ਦੇ ਵਿੱਚ ਲੜਨ ਦਾ ਜਿਹੜਾ ਮੇਨ ਪੁਆਇੰਟ ਹਰ ਜਥੇਬੰਦੀ ਦੇ ਆਗੂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੁੰਦਾ ਹੈ। ਪਰੰਤੂ ਇੱਥੇ ਮੈਂ ਅੱਜ ਗੱਲ ਕਰਾਂਗਾ ਡੀਟੀਐਫ ਦੀ। ਡੀਟੀਐਫ ਇੱਕ ਉਹ ਜਥੇਬੰਦੀ ਹੈ ਜਿਸ ਨੇ ਹਮੇਸ਼ਾ ਅਧਿਆਪਕ ਕਿੱਤੇ ਦੇ ਪ੍ਰਤੀ ਹੀ ਨਹੀਂ, ਸਮਾਜ ਦੇ ਵਿੱਚ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਲੁੱਟ ਖਸੁੱਟ ਦਾ ਸ਼ਿਕਾਰ ਹੋ ਰਹੀ ਧਿਰ ਹੈ, ਉਹਦੇ ਨਾਲ ਖੜਨ ਵਾਲੀ ਜਥੇਬੰਦੀ ਹੈ ਡੀਟੀਐਫ। ਕਿਉਂਕਿ ਸਮਾਂ ਬੇਸ਼ੱਕ ਥੋੜਾ, ਗੱਲਾਂ ਬਹੁਤ ਜ਼ਿਆਦਾ ਤੁਹਾਡੇ ਨਾਲ ਕਰਨ ਵਾਲੀਆਂ ਸਨ, ਕਿਉਂਕਿ ਆਪਾਂ ਡਿਸਟ੍ਰਿਕਟ ਬਰਨਾਲੇ ਦੀ ਹੀ ਗੱਲ ਕਰੀਏ, ਮੈਨੂੰ ਨਹੀਂ ਲੱਗਦਾ ਵੀ ਜ਼ਿਲ੍ਹੇ ਬਰਨਾਲੇ ਦੇ ਵਿੱਚ ਕੋਈ ਅਜਿਹਾ ਪ੍ਰੋਗਰਾਮ ਹੋਊਗਾ, ਚਾਹੇ ਕਿਸਾਨਾਂ ਦਾ ਹੋਵੇ, ਚਾਹੇ ਮਜ਼ਦੂਰਾਂ ਦਾ ਹੋਵੇ, ਚਾਹੇ ਧੱਕੇਸ਼ਾਹੀ ਕੀਤੀ ਗਈ ਹੈ ਕਿਸੇ ਵੀ ਪਰਸਨ ਦੇ ਨਾਲ, ਜਿੱਥੇ ਡੀਟੀਐਫ ਦੇ ਆਗੂ ਸਾਹਿਬਾਨਾਂ ਦੀ ਤੇ ਲੀਡਰਸ਼ਿਪ ਦੀ ਸ਼ਮੂਲੀਅਤ ਨਾ ਹੋਈ ਹੋਵੇ। ਵਧਾਈ ਦੇ ਪਾਤਰ ਹੈ ਕਿ ਜਿਨ੍ਹਾਂ ਨੇ ਆਉਣ ਵਾਲੇ ਸਾਥੀਆਂ ਨੂੰ ਆਪਣੇ ਜਥੇਬੰਦੀ ਦੇ ਜੋ ਮੇਨ ਸੰਵਿਧਾਨ ਆ ਉਹਦੇ ਬਾਰੇ ਦੱਸਿਆ ਤੇ ਦੱਸਿਆ ਜਾ ਰਿਹਾ ਤੇ ਨਵੇਂ ਸਾਥੀਆਂ ਨੂੰ ਆਪਣੀ ਜਥੇਬੰਦੀ ਦੇ ਵਿੱਚ ਜੋੜਿਆ ਜਾ ਰਿਹਾ ਹੈਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਾਗਡੋਰ ਹੈ ਉਹ ਆਉਣ ਵਾਲੇ ਸਾਥੀਆਂ ਨੇ ਸੰਭਾਲਣੀ ਹੁੰਦੀ ਹੈ। ਨਾਲ ਦੀ ਨਾਲ ਸਾਥੀਆਂ ਨੂੰ ਕਾਇਮ ਕਰਨਾ ਵੀ ਇਸ ਜਥੇਬੰਦੀ ਦੇ ਹਿੱਸੇ ਆਇਆਗਾ। ਸੋ ਮੈਂ ਕੱਚੇ ਅਧਿਆਪਕਾਂ ਦੀ ਗੱਲ ਕਰਾਂ ਕੱਚੇ ਅਧਿਆਪਕਾਂ ਦਾ ਕੋਈ ਵੀ ਅਜਿਹਾ ਸੰਘਰਸ਼ ਨਹੀਂ ਜਿੱਥੇ ਡੀ ਟੀ ਐਫ ਦੇ ਜੁਝਾਰੂ ਸਾਥੀ ਨਾ ਪਹੁੰਚੇ ਹੋਣ। ਹਮੇਸ਼ਾ ਝੰਡੇ 'ਚ ਡੰਡਾ ਪਾ ਕੇ ਤੇ ਮੂਹਰਲੀਆਂ ਸਫਾਂ ਦੇ ਵਿੱਚ ਖੜਦੇ ਰਹੇ ਆ ਹਮੇਸ਼ਾ। ਚਾਹੇ ਪਿੱਛੇ ਜੇ ਹੁਣ ਮੈਂ ਤਾਜ਼ਾ ਜਿਹੀ ਉਦਾਹਰਨ ਲੈਂਦਾ, ਸੀ ਐਮ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿਖੇ ਲੰਮਾ ਸੰਘਰਸ਼ ਚੱਲਿਆ, ਸਾਥੀ ਇੰਦਰਜੀਤ ਸਿੰਘ ਮਾਨਸਾ ਜੀ, ਉੱਥੇ ਵੀ ਡੀ ਟੀ ਐਫ ਦੇ ਸਾਥੀ ਵੱਡੀ ਗਿਣਤੀ ਦੇ ਵਿੱਚ ਮੂਹਰਲੀ ਕਤਾਰ ਦੇ ਵਿੱਚ ਖੜ੍ਹ ਕੇ ਸਾਥੀ ਰਜੀਵ ਵਰਗੇ ਜੇਲ੍ਹਾਂ ਦੇ ਵਿੱਚ ਗਏ, ਥਾਣਿਆਂ ਦੇ ਵਿੱਚ ਡੱਕੇ ਗਏ। ਇਹਨਾਂ ਦੀ ਹੌਸਲਾ ਅਫਜ਼ਾਈ ਸਾਡੇ ਹੌਸਲੇ ਨੂੰ ਦੁੱਗਣੇ ਤਿੱਗਣੇ ਕਰ ਦਿੰਦੀ ਹੈ। ਸੋ ਮੈਂ ਮਾਣ ਮਹਿਸੂਸ ਕਰਦਾ ਵੀ ਇਸੇ ਤਰ੍ਹਾਂ ਹੀ ਸਾਡੀ ਜਿਹੜੀ ਨਵੀਂ ਟੀਮ ਗਠਿਤ ਕੀਤੀ ਗਈ ਹੈ, ਇਹ ਸਾਰੇ ਖਿੱਤੇ ਦੇ ਲੋਕਾਂ ਦਾ ਦਰਦ ਆਪਣੇ ਦਿਲਾਂ ਦੇ ਵਿੱਚ ਰੱਖਣਗੇ। ਜੋ ਟੇਢੇ ਢੰਗ ਦੇ ਨਾਲ ਸਾਡਾ ਸ਼ਿਕਾਰ ਕਰ ਰਹੀ ਆ ਸਰਕਾਰ, ਉਹਦਾ ਮੂੰਹ ਤੋੜ ਜਵਾਬ ਦੇਣਗੇ, ਤਾਂ ਹੀ ਇਹ ਲੋਕ ਮਾਰੂ ਹੱਲੇ, ਲੋਕ ਮਾਰੀਆਂ ਜਿਹੜੀਆਂ ਨੀਤੀਆਂ, ਇਹਨਾਂ ਨੂੰ ਅਸੀਂ ਮੋੜਾ ਦੇ ਸਕਦੇ ਹਾਂ ਤੇ ਆਪਣੇ ਹੱਕ, ਸੱਚ ਤੇ ਇਨਸਾਫ ਦੀ ਲੜਾਈ ਇਸੇ ਤਰ੍ਹਾਂ ਹੀ ਲੜਦੇ ਰਵਾਂਗੇ। ਸੋ ਮੈਂ ਇੱਕ ਵਾਰ ਫਿਰ ਨਵੀਂ ਚੁਣੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗਾ ਤੇ ਨਾਲ ਹੀ ਨਾਲ, ਬੇਸ਼ੱਕ ਸਮਾਂ ਬਹੁਤ ਹੋ ਗਿਆ, ਸਾਰਿਆਂ ਨੂੰ ਐਂ ਲੱਗਦਾ ਵੀ ਘਰਾਂ ਦੇ ਵਿੱਚ ਜਾਣਾ, ਮੈਂ ਆਪਣੀ ਗੱਲ ਸਿਰਫ ਗੀਤ ਵੱਡਾ ਦੋ ਟੱਪੇ ਸੁਣਾਉਣਾ ਤੁਹਾਨੂੰ। ਪਲੀਜ਼ ਇਹ ਇੱਕ ਮੈਸੇਜ ਆ, ਇਹਨੂੰ ਦਿਲਾਂ ਦੇ ਵਿੱਚ ਵਸਾ ਲਿਓ ਤੇ ਇਹ ਤੇ ਪਹਿਰਾ ਵੀ ਦਿਓ। ਡੀ ਟੀ ਐਫ ਸਿਖਾਉਂਦੀ ਇਹ ਹੈ ਵੀ ਸਾਨੂੰ ਕਰਨਾ ਕੀ ਚਾਹੀਦਾ। ਕਿਸੇ ਦੀ ਅੱਜ ਕੱਲ੍ਹ ਚੋਣਾਂ ਦਾ ਬਿਗਲ ਬਣ ਚੁੱਕਾ, ਬੜੇ ਬੜੇ ਸਬਜ਼ਗਾਹ ਦਿਖਾਏ ਜਾਂਦੇ ਆ, ਜਿਸ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲੀ ਦਾ ਆਪਾਂ ਨੂੰ ਸਾਡਿਆਂ ਤੁਹਾਨੂੰ ਸਾਰਿਆਂ ਦੇ ਨਾਲ ਹੀ ਵਾਅਦਾ ਕੀਤਾ ਸੀ, ਪਰ ਅੱਜ ਤੱਕ ਉਹ ਲਾਗੂ ਨਹੀਂ ਹੋਈ। ਤਾਂ ਹੋਰ ਬਹੁਤ ਸਾਰਾ ਕੁਛ ਆ, ਅਸੀਂ ਹਰ ਵਾਰੀ ਟਪਲਾ ਖਾ ਜਾਂਦੇ ਆ ਵੀ ਸਾਨੂੰ ਦਿਖਾਇਆ ਕੁਝ ਹੋਰ ਜਾਂਦਾ, ਗੱਲਾਂ ਰਾਹੀਂ ਸਾਨੂੰ ਹੋਰ ਕੁਛ ਪਰੋਸਿਆ ਜਾਂਦਾ ਤੇ ਅਸਲੀ ਰੂਪ ਦੇ ਵਿੱਚ ਸਾਨੂੰ ਦਿੱਤਾ ਕੀ ਜਾਂਦਾ। ਸੋ ਮੈਂ ਦੋ ਕੁ ਟੱਪੇ ਤੁਹਾਨੂੰ ਸੁਣਾਉਣੇ ਹੈਗੇ, ਕਿਉਂਕਿ ਸਮਾਂ, ਮਾਫੀ ਚਾਹੁੰਦਾ, ਦੋ ਮਿੰਟ ਵੱਧ ਲੈ ਗਿਆ। ਸੋ ਪਲੀਜ਼ ਲਾਜ਼ਮੀ ਤੌਰ ਤੇ ਮੈਨੂੰ ਉਮੀਦ ਹੈ ਤੁਸੀਂ ਧਿਆਨ ਦੇ ਨਾਲ ਸੁਣੋਗੇ। ਇਹ ਲਹੂ ਪੀਣੀਆਂ ਜੋਕਾਂ ਨੇ, ਮੈਂ ਸਰਕਾਰਾਂ ਦੀ ਗੱਲ ਕਰਦਾ ਜੀ, ਇਹ ਲਹੂ ਪੀਣੀਆਂ ਜੋਕਾਂ ਨੇ, ਕੁਝ ਗਲਤ ਭੁਗਤੀਆਂ ਵੋਟਾਂ ਨੇ। ਓਏ ਹੱਕ ਨਹੀਂ ਦਿੰਦੇ ਹੱਕਦਾਰਾਂ ਨੂੰ, ਗੋਡਾ ਥਾਂ ਤੇ ਧਰਨਾ ਪੈਂਦਾ ਏ। ਇਹ ਸਰਕਾਰ ਹੋਈ ਕਦ ਲੋਕਾਂ ਦੀ, ਹੱਕਾਂ ਲਈ ਲੜਨਾ ਪੈਂਦਾ ਏ। ਇਹ ਸਰਕਾਰ ਹੋਈ ਕਦ ਲੋਕਾਂ ਦੀ, ਹੱਕਾਂ ਲਈ ਲੜਨਾ ਪੈਂਦਾ ਏ, ਇਕੱਠੇ ਹੋ ਕੇ ਲੜਨਾ ਪੈਂਦਾ ਏ।
ਉਹ ਕਿਉਂ ਪੜ੍ਹੇ ਲਿਖੇ ਬੇਰੁਜ਼ਗਾਰਾਂ ਤੇ ਪੁਲਿਸ ਦੇ ਡੰਡੇ ਵਰ੍ਹਦੇ ਆ? ਓਏ ਕਿਉਂ ਪੜ੍ਹੇ ਲਿਖੇ ਬੇਰੁਜ਼ਗਾਰਾਂ ਤੇ ਪੁਲਿਸ ਦੇ ਡੰਡੇ ਵਰ੍ਹਦੇ ਆ? ਉਹ ਇੱਥੇ ਕੱਚੀਓ ਕੱਚੀ ਨੌਕਰੀ ਮਿਲਦੀ, ਠੇਕੇ ਤੇ ਸ਼ੋਸ਼ਣ ਕਰਦੇ ਆ। ਉਹ ਇੱਥੇ ਕੱਚੀਓ ਕੱਚੀ ਨੌਕਰੀ ਮਿਲਦੀ, ਠੇਕੇ ਤੇ ਸ਼ੋਸ਼ਣ ਕਰਦੇ ਆ। ਕੋਈ ਕੀ ਕੀਮਤ ਮਿਲੀ ਆਜ਼ਾਦੀ ਦੀ, ਫਾਹਾ ਲੈ ਕੇ ਮਰਨਾ ਪੈਂਦਾ ਏ। ਇਹ ਸਰਕਾਰ ਹੋਈ ਕਦ ਲੋਕਾਂ ਦੀ, ਹੱਕਾਂ ਲਈ ਲੜਨਾ ਪੈਂਦਾ ਏ, ਇਕੱਠੇ ਹੋ ਕੇ ਲੜਨਾ ਪੈਂਦਾ ਏ। ਹਾਂਜੀ, ਬਹੁਤ ਬਹੁਤ ਧੰਨਵਾਦ। ਜਾਣਾ ਹੋਰ ਵੀ ਇਸ ਵਾਰ ਸਾਰਿਆਂ ਨੇ ਜਾਣਾ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ ਤੇ ਇੱਕ ਵਾਰ ਫਿਰ ਮੁਬਾਰਕਬਾਦ। ਤੇ ਸਾਥੀ ਇਸੇ ਤਰ੍ਹਾਂ ਹੀ ਹੱਕ ਸੱਚ ਇਨਸਾਫ ਦੀ ਲੜਾਈ ਦੇ ਲਈ ਡਟ ਕੇ ਪਹਿਰਾ ਦਿੰਦੇ ਰਵਾਂਗੇ ਤੇ ਅਸੀਂ ਵੀ ਹਮੇਸ਼ਾ ਤੁਹਾਡੇ ਕੀਤੇ ਹੋਏ ਕਰਜ਼ਦਾਰ ਰਵਾਂਗੇ, ਜਿੱਥੇ ਇਹਨਾਂ ਨੇ ਸਾਨੂੰ ਚੱਲਣਾ ਸਿਖਾਇਆ, ਸਾਥੀ ਰਜੀਵ ਜੀ, ਸਾਥੀ ਗੁਰਮੇਲ ਜੀ ਤੇ ਸਮੁੱਚੀ ਟੀਮ। ਤੇ ਇਸੇ ਤਰ੍ਹਾਂ ਹੀ ਜਿੱਥੇ ਵੀ ਲੋੜ ਹੋਈ ਤੇ ਅਸੀਂ ਪਹੁੰਚਿਆ ਕਰਾਂਗੇ, ਹਰ ਹਾਲਤ ਦੇ ਵਿੱਚ ਤੁਹਾਡੇ ਤੋਂ ਸਿੱਖਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, thank you ਜੀ।